ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਦੇ ਹਾਂ ਜੀ ਕਿੰਨੀ ਹੈ ਇਹਦੀ, ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਹਾਂ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਇਸ ਕੋਠੀ ਦੇ ਮਾਲਕਾਂ ਨੇ ਕੋਠੀ ਬਾਰੇ ਹਰ ਇੱਕ ਚੀਜ਼ ਬਾਰੇ ਬਹੁਤ ਵਧੀਆ ਤਰੀਕੇ ਦੱਸਿਆ ਹੈ ਜੀ, ਤਾਂ ਆਪਾਂ ਉਹਨਾਂ ਦੀ ਆਵਾਜ਼ ਹੀ ਇਹਦੇ ਨਾਲ ਅਟੈਚ ਕਰ ਰਹੇ ਹਾਂ ਤਾਂ ਜੋ ਤੁਹਾਨੂੰ ਸਾਰਾ ਕੁਝ ਵਧੀਆ ਤਰੀਕੇ ਦੇ ਨਾਲ ਸਮਝ ਆ ਜਾਵੇ ਜੀ।
ਜਾਲਾ ਰੋਡ ਰਾਹੋਂ ਇਹ ਸਿੱਧਾ ਸਾਹਮਣੇ ਪੈਂਦਾ ਆ। ਦੇਖੋ ਮੇਨ ਸੜਕ ਵੱਡੀ, ਪੱਚੀ ਪੱਚੀ ਫੁੱਟ ਦੀਆਂ, ਤੇਈ ਚੌਵੀ ਪੱਚੀ ਫੁੱਟ ਦੀਆਂ ਸੜਕਾਂ ਚੌੜੀਆਂ। ਇਹ ਸਾਡਾ ਘਰ ਆ ਜੀ, ਸੱਠ ਫੁੱਟ ਲੰਬਾ, ਚਾਲੀ ਫੁੱਟ ਚੌੜਾ। ਨਵਾਂ ਸ਼ਹਿਰ ਦੇ ਕੋਲ ਰਾਹੋਂ, ਰਾਹੋਂ ਤੋਂ ਅੱਜ ਜਿਹੜਾ ਜਾਲਾ ਰੋਡ ਆ ਮੇਨ ਸਾਨੂੰ ਦਿਖਾਇਆ, ਇਹ ਜਾਲਾ ਰੋਡ ਤੇ ਆ। ਆ ਮੋਹਰਲਾ ਘਰ ਦਾ ਫਰੰਟ, ਇੱਧਰ ਆ ਜਾ। ਇਹ ਤੇਈ ਫੁੱਟ ਮੂਹਰੇ ਸੜਕ ਆ ਜੀ ਤੇ ਇਹ ਸਾਡਾ ਘਰ ਆ। ਦੇਖੋ ਮੂਹਰੇ ਪੂਰੀ ਸਿਕਿਉਰਿਟੀ ਦਾ ਇੰਤਜ਼ਾਮ, ਕੈਮਰੇ ਲੱਗੇ ਹੋ ਆ, ਡਬਲ ਗੇਟ। ਤੇ ਆਜੋ ਤੁਹਾਨੂੰ ਬਾਕੀ ਅੰਦਰ ਦਿਖਾ ਦਿੰਦੇ ਆ।
ਘਰ ਦੇ ਅੰਦਰ ਵੜਦੇ ਆ ਜੀ, ਆਹ ਸਾਰਾ ਵਿਹੜਾ ਪੂਰਾ ਕਵਰ ਕੀਤਾ ਹੈ, ਛੱਤਿਆ ਆ ਤੇ ਦੋ ਗੱਡੀਆਂ ਆਰਾਮ ਦੇ ਨਾਲ ਪਾਰਕਿੰਗ ਹੁੰਦੀਆਂ ਆ। ਤੇ ਅੰਦਰ ਵੜਦੇ ਆਂ ਜੀ ਮੋਹਰੇ ਦੋ ਵਾਸ਼ਰੂਮ, ਇਹ ਬਾਹਰਲੇ ਬੰਨੇ ਇੱਧਰ ਤੇ ਇੱਧਰ ਉੱਪਰ ਡਬਲ ਇਨਵਰਟਰ ਵੈਟਰ ਸਾਰਾ ਕੁਝ ਰੱਖਣ ਵਾਸਤੇ। ਤੇ ਹੁਣ ਤੁਹਾਨੂੰ ਡਰਾਇੰਗ ਰੂਮ ਦਿਖਾਲਦੇ ਆ। ਇਹ ਡਰਾਇੰਗ ਰੂਮ ਦੀ ਐਂਟਰੀ, ਇਹ ਡਰਾਇੰਗ ਰੂਮ 'ਚ ਵੜ ਗਏ ਜੀ, ਫੁੱਲ ਟਾਈਲਾਂ, ਏਸੀ ਲੱਗਾ ਆ, ਝੂਮਰ ਪੱਖੇ, ਡਾਊਨ ਸੀਲਿੰਗ ਸਾਰੀ, ਥੱਲੇ ਨਵੀਆਂ ਟਾਈਲਾਂ। ਸਿਰਫ ਤਿੰਨ ਮਹੀਨੇ ਹੋਏ ਆ, ਢਾਈ ਕੁ ਸਾਲ ਹੋ ਗਏ ਆ ਇਹ ਘਰ ਬਣੇ ਨੂੰ ਤੇ ਇਹ ਘਰ ਅਸੀਂ ਸੇਲ ਕਰਨਾ ਆ। ਘਰ ਦੇ ਵਿੱਚ ਕੋਈ ਵੀ ਇੱਕ ਜ਼ੀਰੋ ਪਰਸੈਂਟ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਹੈਗੀ। ਇੱਕ ਇੱਕ ਚੀਜ਼ ਮੈਂ ਬਹੁਤ ਵਧੀਆ ਤਰੀਕੇ 'ਚ ਲਾਈ ਆ। ਤੇ ਅਸੀਂ YouTube ਦਾ ਕੰਮ ਕਰਦੇ ਆ ਤੇ YouTube ਦਾ ਕੰਮ ਕਰਨਾ ਕਰਕੇ ਅਸੀਂ ਹੁਸ਼ਿਆਰਪੁਰ ਸ਼ਿਫਟ ਹੋਣਾ ਚਾਹੁੰਦੇ ਆ, ਤਾਂ ਕਰਕੇ ਅਸੀਂ ਇਹ ਕੋਠੀ ਆਪਣੀ ਜਿਹੜੀ ਘਰ ਵਾ ਇਹਨੂੰ ਸੇਲ ਕਰਨਾ ਚਾਹੁੰਦੇ ਆ। ਹੋਰ ਕੋਈ ਵੀ ਜ਼ੀਰੋ ਪਰਸੈਂਟ ਇਹਦੇ ਵਿੱਚ ਕੋਈ ਕਮੀ ਨਹੀਂ ਗੀ। ਮੈਂ ਬਹੁਤ ਹੀ ਰੀਝਾਂ ਦੇ ਨਾਲ ਇਹ ਘਰ ਬਣਾਇਆ ਆ। ਇਹ ਲੋਬੀ ਆ ਜੀ ਲੰਬੀ ਤੇ ਇਹਦੇ ਵੀ ਕੰਪਲੀਟ ਟਾਈਲਾਂ ਉੱਪਰ ਤੱਕ, ਫੁੱਲ ਡਾਊਨ ਸੀਲਿੰਗ ਤੁਹਾਡੇ ਸਾਹਮਣੇ ਆ। ਤੇ ਇਹ ਸਾਡੀ ਓਪਨ ਕਿਚਨ, ਕਿਚਨ ਦਾ ਫੁੱਲ ਕੰਮ ਸਿਰਫ ਤਿੰਨ ਮਹੀਨੇ ਤਾਜ਼ਾ ਕੀਤਾ, ਨਵਾਂ ਕੀਤਾ ਸਾਰਾ ਹੀ ਫੁੱਲ, ਸਾਰਾ ਬਹੁਤ ਵਧੀਆ ਕੰਮ। ਗੀਜ਼ਰ ਲੱਗਾ ਆ, ਚਿਮਨੀ ਲੱਗੀ ਆ, ਪੂਰਾ ਇਹ ਵੀ ਫੁੱਲ ਟਾਈਲਾਂ, ਕੋਈ ਕਿਸੇ ਤਰ੍ਹਾਂ ਦੀ ਇੰਨਾ ਵੀ ਕਿਤੇ ਕੰਮ ਕਰਨੇ ਦੀ ਕੋਈ ਜ਼ਰੂਰਤ ਨਹੀਂ ਗੀ। ਤੇ ਇਹ ਸਾਰਾ ਕੰਪਲੀਟ। ਉਸ ਤੋਂ ਬਾਅਦ ਇਹ ਸਾਡੀਆਂ ਲੋਬੀ ਤੋਂ ਬਾਅਦ ਮੇਨ ਮੇਨ ਅੰਦਰ ਐਂਟਰ, ਤੇ ਇਹ ਸਾਡੀ ਟਫਨ ਸ਼ੀਸ਼ਾ, ਸਭ ਤੋਂ ਵਧੀਆ ਟਫਨ ਸ਼ੀਸ਼ਾ, ਬਹੁਤ ਵਧੀਆ ਕੰਮ। ਉਹ ਤੱਕ ਸਿਖਰ ਤੱਕ ਟਾਈਲਾਂ ਲੱਗੀਆਂ ਆ, ਇਹ ਉੱਪਰ ਨੂੰ ਸਾਡੇ ਪੌੜੀ ਜਾਂਦੀ ਆ। ਟੋਟਲ ਪੱਥਰ ਦਾ ਸਾਰੇ ਕੰਮ ਹੋਇਆ ਆ, ਟਾਈਲਾਂ ਦਾ ਟੋਟਲ ਕੰਮ ਹੋਇਆ ਆ।
ਇਹ ਪਹਿਲਾ ਰੂਮ ਬੈੱਡਰੂਮ, ਇਹਦੇ ਵੀ ਫੁੱਲ ਡਾਊਨ ਸੀਲਿੰਗ ਹੋਈ ਹੋਆ, ਉੱਪਰ ਤੱਕ ਟਾਈਲਾਂ ਲੱਗੀਆਂ ਆ, ਏਸੀ ਲੱਗਾ ਆ, ਨਵਾਂ ਬੈੱਡ, ਡਰੈਸਿੰਗ ਟੇਬਲ, ਅਲਮਾਰੀ, ਜੇ ਕੋਈ ਵਿੱਚ ਵੀ ਸਮਾਨ ਲੈਣਾ ਚਾਹੁੰਦਾ ਆ, ਸੇਮ ਇੱਕੋ ਕਲਰ ਦੀਆਂ ਸਾਰੀਆਂ ਟਾਈਲਾਂ ਨੀਚੇ। ਉਸ ਤੋਂ ਬਾਅਦ ਇੱਧਰ ਅੰਦਰ ਸਾਡਾ ਅਟੈਚ ਬਾਥਰੂਮ, ਇਹ ਵੀ ਸਿਖਰ ਤੱਕ ਟਾਈਲਾਂ ਲੱਗੀਆਂ ਆ, ਪੱਖੇ ਲੱਗੇ ਹੋਆ, ਟੂਟੀਆਂ ਸਭ ਤੋਂ ਵਧੀਆ ਕੰਪਨੀ ਨੇ ਵਧੀਆ ਇੱਕ ਨੰਬਰ ਆ, ਇੱਕ ਨੰਬਰ ਦੀ ਅੰਦਰ ਟੂਟੀਆਂ, ਨੀਚੇ ਸਾਰੇ ਟਾਈਲਾਂ ਲੱਗੀਆਂ ਆ, ਅਲਮੂਨੀਅਮ ਦੇ ਦਰਵਾਜ਼ੇ ਆ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਇੱਕ ਪੈਸੇ ਦੀ ਵੀ ਲਾਉਣ ਦੀ ਚਿੰਤਾ ਨਹੀਂ ਹੈਗੀ। ਆ ਸਾਡਾ ਨੰਬਰ ਟੂ ਦੂਜਾ ਬੈੱਡਰੂਮ ਸੈਂਟਰ, ਇਹ ਅਸੀਂ ਪੂਜਾ ਰੂਮ ਵੀ ਬਣਾਇਆ ਆ, ਇਹਦੇ ਵੀ ਡਾਊਨ ਸੀਲਿੰਗ ਹੋਈ ਹੋਆ, ਟਾਈਲਾਂ ਉੱਪਰ ਤੱਕ ਵਾ, ਤੇ ਇਹ ਵੀ ਬੈੱਡਰੂਮ ਆ। ਇਹਦੇ ਇੱਧਰ ਇੱਧਰ ਸਾਡੇ ਲਾਈਟ ਵਾਸਤੇ ਉੱਪਰ ਟੈਲ ਲੱਗਿਆ, ਚਾਦਰਾਂ ਪਈਆਂ, ਝਾਲਣਾ ਬਣਾਇਆ, ਯਾਨੀ ਕਿ ਫੁੱਲ ਸਿਕਿਉਰਿਟੀ। ਉੱਪਰੋਂ ਵੀ ਦਿਖਾਵਾਂਗੇ ਤੁਹਾਨੂੰ, ਇੱਧਰ ਵੀ ਇਹਦੇ ਵੀ ਫੁੱਲ ਟਾਈਲਾਂ ਉੱਪਰ ਤੱਕ ਲੱਗੀਆਂ ਆ, ਤੇ ਤਾਜ਼ੇ ਪਾਣੀ ਦੀ ਬਾਲ ਵਾਲ ਟੈਂਕੀ ਵਾਲਾ ਮਸ਼ੀਨ ਕੱਪੜੇ ਧੋਣ ਵਾਲੀ ਇੱਥੇ। ਇੱਕ ਇੱਕ ਚੀਜ਼ ਦੇ ਉੱਤੇ, ਇੱਕ ਇੱਕ ਟਾਇਲ ਦੇ ਉੱਤੇ ਦੇਖੋ, ਇੱਕ ਇੱਕ ਟਾਇਲ ਦੇ ਉੱਤੇ ਅਸੀਂ ਅਲਮੂਨੀਅਮ ਦੀ ਫਿਟਿੰਗ ਕੀਤੀ ਹੋਆ ਕਿ ਟਾਇਲ ਦੀ ਨੁੱਕਰ ਵੀ ਨਾ ਖਰਾਬ ਹੋਵੇ, ਫੁੱਲ ਫੁੱਲ ਵਧੀਆ। ਤੇ ਇੱਧਰ ਨੂੰ ਆ ਜਾਈਏ, ਇਹ ਸਾਡੇ ਆਹ ਗੀਜ਼ਰ ਲੱਗਾ ਆ ਗੈਸ ਵਾਲਾ, ਤੇ ਆਹ ਅਟੈਚ ਬਾਥਰੂਮ ਇੱਧਰ, ਇਹ ਅਟੈਚ ਬਾਥਰੂਮ, ਇਹਦੀ ਵੀ ਫੁੱਲ ਸਿਖਰ ਤੱਕ ਟਾਈਲਾਂ ਲੱਗੀਆਂ ਆ ਤੇ ਵਧੀਆ ਡਿਵਾਈਡਰ ਲੱਗੇ ਹੋਆ, ਗੀਜ਼ਰ ਦਾ ਪੂਰਾ ਸਾਰੇ ਪਾਣੀ ਗਰਮ ਆਉਂਦਾ ਆ, ਅੰਦਰ ਵਾਸ਼ ਬੇਸਿਨ ਵੀ ਲੱਗੇ ਹੋਆ, ਇੰਗਲਿਸ਼ ਸੀਟ ਵੀ ਲੱਗੀ ਹੋਆ ਨਹਾਉਣ ਵਾਸਤੇ, ਸ਼ਾਵਰ ਸਾਰਾ ਕੁਝ ਪੂਰਾ। ਤੇ ਇੱਧਰ ਨਾਲ ਹੀ ਅਟੈਚ ਇਹ ਤੀਜਾ ਸਾਡਾ ਤੀਜਾ ਬੈੱਡਰੂਮ, ਇਹਦੇ ਵੀ ਫੁੱਲ ਡਾਊਨ ਸੀਲਿੰਗ ਹੋਈ ਹੋਆ, ਫੁੱਲ ਟਾਈਲਾਂ ਲੱਗੀਆਂ ਆ ਉੱਪਰ ਤੱਕ, ਤੇ ਕੈਮਰੇ ਇਨਵਰਟਰ ਦਾ ਸਾਰਾ ਫੁੱਲ ਟੋਟਲ ਹੋਇਆ ਆ। ਕੋਈ ਕਿਸੇ ਕਿਸਮ ਦਾ ਇੱਕ ਇੱਕ ਵੀ ਇੱਕ ਵੀ ਕਿਤੇ ਪੈਸਾ ਲਾਉਣ ਦੀ ਕੋਈ ਜ਼ਰੂਰਤ ਨਹੀਂ, ਸਾਰੇ ਨਵਾਂ। ਟੋਟਲ ਢਾਈ ਢਾਈ ਤਿੰਨ ਢਾਈ ਕੁ ਸਾਲ ਹੋਏ ਆ ਇੱਕ ਕੋਠੀ ਬਣੀ ਨੂੰ, ਲੇਕਿਨ ਅੱਜ ਜਿਹੜਾ ਟਾਈਲਾਂ ਦਾ ਕੰਮ ਹੋਇਆ ਇਹ ਸਿਰਫ ਚਾਰ ਤਿੰਨ ਜਾਂ ਚਾਰ ਮਹੀਨੇ ਹੋਏ ਆ ਇੱਧਰ, ਇਹ ਵੀ ਪੂਰਾ ਕੰਮ ਹੋਇਆ ਆ।
Total lobby, drawing room, open kitchen, one two three bedroom. ਤੇ ਉਸ ਤੋਂ ਬਾਅਦ ਤੁਹਾਨੂੰ ਉੱਪਰਲਾ ਕੋਠੇ ਦੀ ਛੱਤ ਦਾ ਦਿਖਾਲਦੇ ਆ। ਬਾਕੀ ਜੇ ਕਿਸੇ ਨੇ ਤਿੰਨ ਏਸੀ ਲੱਗੇ ਆ, ਤਿੰਨੇ ਹੀ ਨਵੇਂ। ਇਹ ਏਸੀ ਨਵਾਂ ਲੱਗਿਆ, ਡੇਢ ਇਹ ਦੋ ਦੋ ਤਿੰਨ ਮਹੀਨੇ ਹੋਏ ਆ ਹੁਣੇ ਲਵਾਇਆ। ਇਹ ਐਲ ਸੀ ਡੀ ਬਿਲਕੁਲ ਨਵੀਂ ਪਝੱਤਰ ਇੰਚ ਦੀ। ਇਹ ਐਲ ਸੀ ਡੀ ਕੈਮਰਾ ਵਾਸਤੇ, ਦੋ ਵਾਈਫਾਈ ਜੀਓ ਫਾਈਬਰ ਤੇ ਨੈਟ ਪਲੱਸ ਦਾ। ਤੇ ਉਸ ਤੋਂ ਬਾਅਦ ਇਹ ਤਿੰਨ ਕਮਰੇ ਹੋ ਗਏ, ਕਿਚਨ ਖੁੱਲੀ ਹੋ ਗਈ, ਮੇਨ ਐਂਟਰੈਂਸ। ਇਹ ਹੁਣ ਤੁਹਾਨੂੰ ਉੱਪਰਲਾ ਦਿਖਾ ਦਿੰਦੇ ਆ। ਫੁੱਲ ਫਰਸ਼, ਟੈਲਾਂ, ਟਫਨ ਸ਼ੀਸ਼ਾ, ਗਲਾਸ ਸਾਰਾ ਟਫਨ ਆ, ਇੱਕ ਨੰਬਰ ਦਾ ਕੰਮ ਹੋਇਆ ਆ। ਇਹ ਛੱਤ ਦੀਆਂ ਉੱਪਰ ਜਾਣ ਦਾ ਰਸਤਾ। ਇਹ ਇੱਕ ਵੱਡਾ ਰੂਮ ਸਟੋਰ ਨੂੰ ਵਰਤ ਸਕਦੇ ਆ ਤੇ ਉੱਪਰ ਹੈ ਵੱਡਾ, ਜੋ ਵੀ ਰੱਖ ਸਕਦੇ ਆ ਤੁਸੀਂ ਸਮਾਨ। ਲਈ ਐਂਟਰੀ ਛੱਤ ਦੀ ਏਰੀਆ, ਡਬਲ ਡਬਲ ਲੈਂਟਰ ਦੇ ਉੱਤੇ ਟਾਇਲ ਲੱਗੀ ਆ। ਲਾਈਟ ਵਾਸਤੇ ਜਿਹੜਾ ਝਰਨਾ ਲੱਗਿਆ ਹੈ ਉਹ ਆ। ਇਹ ਇੱਕ ਨੰਬਰ ਕਮਰੇ ਦਾ ਜਿਹੜਾ ਏਸੀ ਉਹਦਾ ਪੱਖਾ। ਇਹ ਉੱਪਰ ਜਿੱਥੇ ਪਾਣੀ ਵਾਲੀ ਟੈਂਕੀ ਆ, ਉੱਪਰ ਪੌੜੀ ਲੱਗੀ ਆ, ਟੈਂਕੀ ਕਵਰ ਆ, ਸਾਰਾ ਕੁਝ ਉੱਤੇ ਕਵਰ ਕੀਤਾ ਆ। ਆਲੇ ਦੁਆਲੇ ਖੁੱਲਾ ਏਰੀਆ ਆ। ਹਜੇ ਇੱਥੇ ਮਕਾਨ ਬਣਦੇ ਆ ਤੇ ਕੁਝ ਪਏ ਆ ਪਲਾਟ ਖਾਲੀ। ਤੇ ਬਿਲਕੁਲ ਸਾਹਮਣੇ ਜਾਲੜਾ ਰੋਡ ਫਰੰਟ, ਜਿਹੜਾ ਮੇਨ ਰੋਡ ਆ ਜਾਲੜਾ ਰੋਡ ਦਾ ਉਹ ਆ, ਕੋਲ ਬਾਜ਼ਾਰ ਆ ਬਿਲਕੁਲ ਪੰਜ ਮਿੰਟ ਦਾ ਸਿਰਫ ਸਫ਼ਰ।
ਇਹ ਇੰਨੀ ਜਗ੍ਹਾ ਅਸੀਂ ਲੈਂਟਰ ਨਹੀਂ ਪਵਾਇਆ, ਟੀਨਾਂ ਪਵਾਈਆਂ, ਇਸ ਕਰਕੇ ਵੀ ਅੰਦਰ ਨੂੰ ਧੁੱਪ ਜਿਹੜੀ ਆ ਸਾਡੇ ਸਿੱਧੀ ਅੰਦਰ ਜਾਂਦੀ ਆ। ਤੇ ਉਹ ਸਾਹਮਣੇ ਟੈਂਕੀ ਪਾਣੀ ਵਾਲੀ, ਉਹਦੇ ਉੱਪਰ ਅਸਮਾਨੀ ਬਿਜਲੀ ਵਾਸਤੇ ਫੁੱਲ ਅਰਥਿੰਗ, ਘਰ ਦਾ ਅਰਥਿੰਗ ਔਰ ਅਸਮਾਨੀ ਬਿਜਲੀ ਵਾਸਤੇ ਟੋਟਲ ਕੰਪਲੀਟ, ਕੋਈ ਕਿਸੇ ਤਰ੍ਹਾਂ ਦੀ ਚਿੰਤਾ ਵਾਲੀ ਗੱਲ ਨਹੀਂ ਹੈਗੀ। ਇਹ ਜੇ ਕਿਸੇ ਨੇ ਸਮਾਨ ਵੀ ਲੈਣਾ ਹੋਵੇ, ਅਸੀਂ ਵਿੱਚ ਜਿਹੜਾ ਨਵਾਂ ਸਮਾਨ ਆ ਸਾਰਾ ਹੀ ਕੰਪਲੀਟ ਸਮਾਨ ਵੀ ਦੇ ਦੇਵਾਂਗੇ, ਬਿਨਾਂ ਸਮਾਨ ਤੋਂ ਵੀ, ਯਾਨੀ ਕਿ ਜਿਹਦਾ ਜਨਰੇਟਰ ਵੀ ਆ ਤੇ ਡਬਲ ਬੈਟਰ ਆ, ਵੱਡਾ ਇਨਵਰਟਰ, ਇੱਕ ਏਸੀ ਇਹ ਲੱਗਾ ਆ ਤੇ ਸਮਰਸੀਬਲ ਦਾ ਬੋਰ ਫੁੱਲ ਆਟੋਮੈਟਿਕ, ਟੈਂਕੀ ਭਰਨ ਤੇ ਬੰਦ ਹੋ ਜਾਂਦੀ ਆ, ਸਾਰਾ ਹੀ ਆਟੋਮੈਟਿਕ ਕੰਮ ਆ ਸਾਰਾ ਹੀ। ਤੇ ਕੋਈ ਕਿਸੇ ਤਰ੍ਹਾਂ ਦਾ ਵਾਸ਼ ਬੇਸਿਨ ਸਾਰਾ ਹੀ ਕੰਪਲੀਟ, ਬਾਹਰੋਂ ਸਿਕਿਉਰਿਟੀ ਦਾ ਪੂਰਾ ਇੰਤਜ਼ਾਮ, ਕੋਈ ਵੀ ਕਿਸੇ ਬੰਨਿਓ ਕੋਈ ਵੀ ਇੰਨਾ ਵੀ ਖਤਰਾ ਨਹੀਂ ਹੈਗਾ ਵੀ ਕੋਈ ਆ ਸਕਦਾ ਆ। ਤੇ ਇਹ ਮੇਨ ਸਾਡਾ ਬਿਜਲੀ ਦਾ ਲਾਈਟ ਦਾ ਸਾਰਾ ਸਿਸਟਮ, ਇਹ ਅਸਮਾਨੀ ਬਿਜਲੀ ਵਾਸਤੇ ਅਰਥਿੰਗ ਸਾਰਾ ਕੁਝ ਇਹਦੇ ਵਿੱਚ। ਇਹ ਅਰਥਿੰਗ ਦੇ ਥੱਲੇ ਇੱਥੇ ਅਰਥਿੰਗ ਹੋਇਆ, ਇਹ ਹੁਣ ਅਸੀਂ ਬਾਅਦ ਚ ਕਰਵਾਇਆ ਅਰਥਿੰਗ ਸਾਰਾ, ਤਾਂ ਕਰਕੇ ਇੱਥੇ ਹਜੇ ਅਸੀਂ ਦੂਜਾ ਟਾਈਲਾਂ ਨਹੀਂ ਲਵਾਈਆਂ, ਇਸ ਕਰਕੇ ਇਹ ਇਹ ਅਰਥਿੰਗ ਕਰਵਾਉਣਾ ਕਰਕੇ। ਤੇ ਬਾਕੀ ਇਹ ਸਾਰਾ ਘਰ ਅਸੀਂ ਸੇਲ ਕਰਨਾ ਆ, ਵਿੱਚ ਸਮਾਨ ਵੀ ਦੇ ਦੇਵਾਂਗੇ ਜੇ ਕਿਸੇ ਨੇ ਸਮਾਨ ਲੈਣਾ ਆ। ਤੇ ਜਿਵੇਂ ਕਿ ਜਨਰੇਟਰ, ਇਨਵਰਟਰ, ਏਸੀ, ਵੱਡੀ ਐਲ ਸੀ ਡੀ, ਛੋਟੀ ਐਲ ਸੀ ਡੀ, ਸਾਰੀਆਂ ਗਾਰੰਟੀ ਦੇ ਵਿੱਚ ਆ, ਫਰਿੱਜ, ਡਬਲ ਬੈੱਡ, ਸਿੰਗਲ ਦੋ ਦੀਵਾਨ ਬੈੱਡ, ਡਰੈਸਿੰਗ ਟੇਬਲ, ਰੂਮ ਜੋ ਵੀ ਅੰਦਰ ਹੁੰਦਾ ਆਪਣਾ, ਸੋਫੇ ਲੱਗੇ ਹੋਆ ਸਾਰੇ, ਤੇ ਸਾਰਾ ਕੁਝ ਇੱਦਾਂ ਹੀ ਦੇ ਦੇਵਾਂਗੇ ਵਿੱਚੇ ਵਿਦ ਜਨਰੇਟਰ। ਜੇ ਕਿਸੇ ਨੇ ਲੈਣਾ ਹੋਵੇ ਤੇ ਫਿਰ ਆਪਾਂ ਤੁਹਾਨੂੰ ਨੰਬਰ ਦਵਾਂਗੇ, ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਆ। ਫਿਰ ਤੁਹਾਨੂੰ ਦੱਸ ਦਈਏ, ਮੇਨ ਨਵਾਂ ਸ਼ਹਿਰ ਤੋਂ ਦਸ ਕਿਲੋਮੀਟਰ ਦੂਰ ਰਾਹੋਂ, ਰਾਹੋਂ ਸਿਰਫ ਸਾਡੇ ਕੋਲ ਪੰਜ ਮਿੰਟ ਦੂਰ, ਉਹ ਮੇਨ ਸਾਹਮਣੇ ਰੋਡ ਚੱਲਦਾ ਆ, ਮੇਨ ਜਾਲੜਾ ਰੋਡ ਜਿਹਨੂੰ ਕਹਿੰਦੇ ਆ, ਉਹ ਆ। ਆ ਫਿਰ ਤੁਹਾਨੂੰ ਦਿਖਾ ਦਈਏ, ਇਹ ਸਾਡਾ ਖੁੱਲੀ ਸੜਕਾਂ, ਚੌਵੀ ਚੌਵੀ ਫੁੱਟ ਦੀਆਂ ਸੜਕਾਂ ਆ, ਕੋਈ ਕਿਸੇ ਬੰਨੇ ਕੋਈ ਚਿੰਤਾ ਨਹੀਂ।
ਜੇ ਹੋਰ ਕਿਸੇ ਨੇ ਨਾਲ ਕੋਈ ਪਲਾਟ ਲੈਣਾ ਹੋਵੇ ਤੇ ਉਹਨੂੰ ਪਲਾਟ ਵੀ ਮਿਲ ਸਕਦੇ ਆ, ਪਲਾਟ ਵੀ ਮਿਲ ਸਕਦੇ ਆ। ਜੇ ਕਿਸੇ ਨੇ ਪਲਾਟ ਲੈਣਾ ਹੋਵੇ, ਪਲਾਟ ਵੀ ਮਿਲ ਸਕਦੇ ਆ। ਬਾਕੀ ਇਹ ਘਰ ਆ ਤੇ ਜਿਹਨੇ ਵੀ ਸਾਨੂੰ ਜੇ ਕਿਸੇ ਲੈਣ ਦਾ ਚਾਹਵਾਨ ਹੋਵੇ ਤੇ ਅਸੀਂ ਰੇਟ ਨਹੀਂ ਦੱਸਦੇ ਇਹਦੇ ਵਿੱਚ, ਕਿਉਂਕਿ ਜੇ ਸਮਾਨ ਦਾ ਰੇਟ ਲੈ ਵਿਦ ਸਮਾਨ ਲੈਣਾ ਆ, ਨਵਾਂ ਸਮਾਨ ਜਿਹੜਾ ਸਾਰਾ ਗਰੰਟੀ ਦੇ ਵਿੱਚ, ਵਾਰੰਟੀ ਦੇ ਵਿੱਚ, ਤੇ ਉਹ ਦਵਾਂਗੇ। ਤੇ ਜੇ ਬਿਨਾਂ ਗਰੰਟੀ ਵਾਰੰਟੀ ਤੋਂ ਸਮਾਨ ਹੋਊਗਾ ਜਿਹੜਾ ਮਤਲਬ ਨਹੀਂ ਹੈਗਾ ਪੁਰਾਣਾ, ਉਹ ਅਸੀਂ ਨਹੀਂ ਦੇਣਾ ਹੈਗਾ। ਸਾਰਾ ਹੀ ਨਵਾਂ ਸਮਾਨ ਆ ਜਿਹੜਾ ਅਸੀਂ ਦੇਣਾ ਆ। ਤੇ ਜੇ ਕਿਸੇ ਨੇ ਲੈਣਾ ਹੋਵੇ ਤੇ ਸਾਡੇ ਨਾਲ ਗੱਲਬਾਤ ਕਰੇ, ਅਸੀਂ ਟੈਲੀਫੋਨ ਨੰਬਰ ਦੇ ਦੇਣਾ ਹੈ। ਓਕੇ।